ਨਮਸਕਾਰ ਵੀ ਦੋਸਤੋ, ਲੈ ਵੀ ਸਾਥੀਓ, ਅੱਜ ਦਾ ਬਲੌਗ ਆਪਾਂ ਬਹੁਤ ਹੀ ਵਧੀਆ ਬਣਾਉਣ ਜਾ ਰਹੇ ਹਾਂ, ਜੋ ਕਿ ਅੱਜ ਆਪਣੇ ਡੇਰੇ ਦੇ ਵਿੱਚ ਸਮੂਹ ਪੰਡਤ ਭਾਈਚਾਰੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ। ਉਹ ਕਿਸ ਤਰ੍ਹਾਂ ਦੀ ਮੀਟਿੰਗ ਕੀਤੀ ਜਾ ਰਹੀ ਹੈ, ਕਿਸ ਵਿਸ਼ੇ ਤੇ ਮੀਟਿੰਗ ਕੀਤੀ ਜਾ ਰਹੀ ਹੈ, ਉਹਦੀ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਤੇ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰ ਦਿਆ ਕਰੋ ਜੀ। ਆਜੋ ਵੀ ਸਾਥੀਓ। ਲੈ ਵੀ ਸਾਥੀਓ, ਤੁਸੀਂ ਦੇਖ ਰਹੇ ਹੋ ਆਪਾਂ ਡੇਰੇ ਦੇ ਬਾਹਰ ਚ ਡੇਰਾ ਬਾਬਾ ਮੁਨੀਗਰ ਮਹਾਰਾਜ ਕੀ ਜੈ ਤੇ ਮੋਟਰਸਾਈਕਲ ਖੜੇ ਨੇ, ਪਹੁੰਚ ਰਹੇ ਨੇ ਉਧਰ। ਵਿਦਵਾਨ ਬੋਲ ਰਹੇ ਆਪਣਾ ਭੀਮ ਸਿੰਘ, ਜਦੋਂ ਬੋਲੂ ਪੁੱਠੇ ਹੀ ਬੋਲੂ। ਤੇ ਡੇਰਾ ਬਾਬਾ ਮੁਨੀਗਰ ਮਹਾਰਾਜ ਕੀ ਜੈ, ਬੋਲ ਸੱਚੇ ਦਰਬਾਰ ਕੀ ਜੈ। ਹੇ ਮੇਰਾ ਮਾਲਕਾ, ਸਭ ਨੂੰ ਤੰਦਰੁਸਤੀ ਬਖਸ਼ੀ। ਆਜੋ ਕਰਾਉਣੇ ਦਰਸ਼ਨ ਸਿੱਧ ਬਾਬਾ ਡੇਰਾ ਬਾਬਾ ਮੁਨੀਗਰ ਮਹਾਰਾਜ ਕੀ ਜੈ, ਬਾਬਾ ਮੁਨੀ ਜੀ ਮਹਾਰਾਜ ਕੀ ਸਮਾਧੀ ਜੈ, ਸ਼ਿਵ ਸ਼ੰਕਰ ਮਹਾਰਾਜ ਕੀ, ਸਭੀ ਦੇਵੀ ਦੇਵਤਿਆਂ ਦੀ ਜੈ। ਪਹੁੰਚਦੇ ਹਾਂ, ਆਜੋ ਆਪਾਂ।
ਨਾਲੇ ਯਾਰ ਚੱਲ ਜਿਹਦਾ ਮੇਰਾ ਪ੍ਰੋਗਰਾਮ ਆ, ਮੈਂ ਕਹਾਂ ਵੀ ਕਿਉਂ ਲੈ ਆ ਸੰਗਤ ਬੈਠੀ ਹੈ।
ਟਿਕਾਉਣ ਵਾਲਾ ਤਾਂ ਲੱਖ ਰੁਪਏ ਲਊਗਾ। ਟਿਕਾਉਣ ਵਾਲਾ ਤਾਂ ਲੱਖ ਰੁਪਏ ਲਊਗਾ ਜਿਹੜਾ ਤੁਹਾਨੂੰ ਟਿਕਾ ਗਿਆ।
ਉਹ ਨੂੰ ਪਹਿਲਾਂ ਟਿਕਾਉ, ਪਹਿਲਾਂ ਵਾਲੇ ਕਿਹੜੇ ਭਜਾਉਂਦੇ ਸੀ? ਪਹਿਲਾਂ ਵਾਲੇ ਵੀ ਤਾਂ ਸਾਰੇ ਜਿਹੜੇ ਆਪਣੇ ਆ ਕੇ ਗਏ ਨੇ ਹੁਣ ਤੱਕ ਸਾਰੀ ਵਧੀਆ ਕਰਕੇ ਗਏ ਨੇ, ਕਰ ਕਰਾ ਕੇ ਮਾੜਾ ਨਹੀਂ ਕਹਿੰਦਾ ਹੁੰਦਾ।
ਸ਼ਾਸਤਰੀ ਕਰੀ ਹੁੰਦੀ ਹੈ, ਜ਼ੋਰ ਤਾਂ ਸਾਰੀ ਲਾਉਂਦੇ ਨੇ।
ਅੱਜ ਤੁਸੀਂ ਕੰਟੈਕਟ ਬਣਾ ਲਓ, ਤੜਕੇ ਨੂੰ ਮੀਟਿੰਗ ਰੱਖ ਕੇ ਤੜਕੇ ਨੌ ਧਰ ਦੋ ਵੀ ਆਪਾਂ ਨੂੰ ਆ ਬੰਦਾ ਮਿਲਦਾ ਭਾਈ, ਗੱਲ ਮੁੱਕੀ।
ਨਹੀਂ, ਇਹ ਤਾਂ ਫਾਈਨਲ ਹੈ, ਪੈਸੇ ਦਾ ਫਾਈਨਲ ਕਰ ਲਓ ਅੱਜ ਯਾਰ। ਮੀਟਿੰਗ ਦਾ ਇਹਦਾ ਪੰਡਤ ਦਾ ਤੜਕੇ ਕਰ ਲਾਂਗੇ।
ਤੜਕੇ ਨਹੀਂ ਹੁੰਦਾ ਵੰਡ ਜੀ, ਪਹਿਲਾਂ ਪੰਡਤ ਪਤਾ ਕਰ ਲਓ।
ਮੀਟਿੰਗ ਦੇ ਤੜਕੇ
ਕੀ ਆਪਾਂ ਪਾਵਾਂਗੇ ਉਸ ਹਿਸਾਬ ਨਾਲ।
ਪੰਡਤ ਤਾਂ ਮਿਲੇ ਜਾਣਾ ਹੈ, ਪੰਜ ਚਾਰ ਹਜ਼ਾਰ ਦਾ ਫਰਕ ਪਊਗਾ।
ਚਾਚਾ ਉਹੀ ਗੱਲ ਕਰਦਾ ਨਾ, ਫਿਰ ਬਜਟ ਵੀ ਆਪਾਂ ਨੂੰ ਉਸ ਹਿਸਾਬ ਨਾਲ ਬਣਾਉਣਾ
ਨਹੀਂ, ਬਜਟ ਤਾਂ ਤੂੰ ਬਣਾ ਹੀ ਲੈ, ਚਾਲੀ ਹਜ਼ਾਰ ਦਾ ਕਰ ਯਾਰ, ਉਹ ਤਾਂ ਪੰਡਤ ਚਾਲੀ ਦਾ ਲਿਆਵਾਂਗੇ, ਬੁੱਕੀ ਗੱਲ ਆ, ਚਾਲੀ ਵੇਲੇ ਤੋਂ ਵੱਧ ਲਿਆਉਂਦੇ ਨਹੀਂ, ਚਾਲੀ ਦਾ।
ਉਹਦਾ ਪੰਜਾਹ ਸੱਠ ਵਾਲਾ ਨਾ ਲਓ ਨਾ।
ਹਾਂ, ਨਾ ਲਵਾਂਗੇ ਪੰਜਾਹ ਵਾਲਾ।
ਤੀਹ ਤੂੰ ਚ ਤਾਂ ਕੋਈ ਨਹੀਂ ਆਉਂਦਾ।
ਉਹ ਤਾਂ ਤੂੰ ਭੁੱਲ ਜਾ, ਤੀਹ ਤੂੰ ਵਾਲਾ।
ਭੋਲਾ ਕਿੰਨਾ ਹੋ ਗਿਆ? ਭੋਲੇ ਦੀ ਗਣੀ ਆ ਤਾਂ ਬਾਬਾ ਭੋਲਾ ਭੋਲੇ ਅੰਗੂਰ ਲੈ ਅੰਗੂਰ
ਐਮਸੀ ਸਾਹਿਬ ਨਹੀਂ ਆਇਆ?
ਬਾਬੇ ਭੋਲੇ ਦੀ ਕੁੜੀ ਆ ਤਾਂ ਭੋਲੇ ਬਾਬੇ ਦੀ।
ਐਮਸੀ ਓਐਮਸੀ ਸਾਹਿਬ।
ਉਹ ਬਾਬਾ ਜੀ, ਇੱਕ ਮਿੰਟ ਗੱਲ ਸੁਣੋ।
ਰੁਪਈਏ ਜੇ ਪੰਜਾਹ ਲੈ ਲੈਣਾ ਬਾਬਾ ਠੀਕ ਹੈ, ਮੇਰੇ ਪਾਸ
ਗਲਤੀ ਹੋ ਗਈ,
ਕੀ ਦੇ ਪੰਜਾਹ ਲੈ ਲਾ।
ਸਾਹਮਣੇ ਸਾਡਾ ਕੋਈ ਗੱਲ ਨਹੀਂ ਯਾਰ, ਗਲਤੀ ਹੋ ਗਈ ਜੀ।
ਓਮ ਨਮः ਸ਼ਿਵਾਏ,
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 ਓਮ ਨਮः।
ਨਮਸਕਾਰ ਵੀ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ Jaggi Motovlog YouTube channel ਤੇ। ਅਤੇ ਕਰਸਾਹ ਦੇ ਦਿਨ ਆ ਗਏ, ਕਿਉਂਕਿ ਪਾਣੀ ਦੀ ਜ਼ਿਆਦਾ ਜ਼ਰੂਰਤ ਪੈਣੀ ਹੈ ਹੁਣ। ਤੇ ਆਪਣੇ ਆਪਣੇ ਆਰੋਂ ਦੇ ਵਿੱਚ ਤੁਸੀਂ ਸਪੰਨ ਫਿਲਟਰ ਤੁਹਾਨੂੰ ਬਦਲਦਾ ਦਿਖਾਵਾਂਗੇ ਆਜੋ ਕਿਵੇਂ ਬਦਲਦਾ। ਤੇ ਹਰੇਕ ਸਾਥੀ ਵੀਰ ਆਰੋ ਫਿਲਟਰ ਦੀ ਸਪੰਨ ਫਿਲਟਰ ਜ਼ਰੂਰ ਬਦਲੋ ਜੀ। ਆਜੋ ਵੀ ਲੈ ਵੀ ਸਾਥੀਓ, ਸਾਰਿਆਂ ਨੂੰ ਪਹਿਲਾਂ ਤੁਸੀਂ ਇਹਨੂੰ ਆਪਦੇ ਤਰੀਕੇ ਨਾਲ ਖੋਲ੍ਹ ਲੈਣਾ। ਜੇ ਕਿਸੇ ਕੋਲੇ ਨਹੀਂ ਤਾਂ ਕਿਸੇ ਮਿਸਤਰੀ ਤੋਂ ਇਹ ਸਪੰਨ ਫਿਲਟਰ ਦਾ ਖੋਲ੍ਹਣ ਵਾਲੀ ਚਾਬੀ ਲਿਆ ਸਕਦੇ ਹੋ, ਜਿਹਦੇ ਨਾਲ ਤੁਸੀਂ ਇਹ ਬਹੁਤ ਵਧੀਆ ਤਰੀਕੇ ਨਾਲ ਖੋਲ੍ਹ ਸਕਦੇ ਹੋ, ਕਿਉਂਕਿ ਆਪਾਂ ਇਹਨੂੰ ਥੋੜ੍ਹਾ ਜਿਹਾ ਤਰੀਕੇ ਨਾਲ ਹੀ ਕੱਸਿਆ ਤਾਂ ਕਿ ਇਹਨੂੰ ਜਲਦੀ ਖੋਲ੍ਹ ਸਕੀਏ। ਤੇ ਤੁਹਾਨੂੰ ਦਿਖਾਉਂਦੇ ਹਾਂ ਖੋਲ੍ਹ ਕੇ, ਜੋ ਕਿ ਇਹਨੂੰ ਦੋ ਤਿੰਨ ਮਹੀਨੇ ਹੋ ਗਏ, ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਟੈਂਕੀਆਂ ਦੇ ਵਿੱਚ ਰੇਤਾ ਹੋਣ ਕਰਕੇ। ਅੱਜ ਜਲਬ ਤੁਸੀਂ ਦੇਖ ਰਹੇ ਹੋ, ਜੋ ਕਿ ਬਹੁਤ ਹੀ ਜ਼ਿਆਦਾ ਜਲਬ ਚੜੀ ਹੋਈ ਤੇ ਇਹ ਗੰਦਾ ਪਾਣੀ ਹੈ। ਇਹ ਤੁਸੀਂ ਦੇਖ ਰਹੇ ਹੋ ਜੋ ਕਿ ਇਹ ਗੰਦਾ ਪਾਣੀ ਬਹੁਤ ਹੀ ਗੰਦਾ ਫਿਲਟਰ ਹੈ, ਇਹਦੇ ਵਿੱਚ ਬਹੁਤ ਹੀ ਖਰਾਬ ਇਹ ਪਾਣੀ ਜ਼ਿਆਦਾਤਰ ਆਰਓ ਨੂੰ ਬਲੌਕ ਕਰਨ ਦੀ ਸ਼ਮਤਾ ਰੱਖਦਾ ਹੈ ਇਹ ਜੋ ਰੇਤਾ ਹੈ। ਤੇ ਤੁਸੀਂ ਇਹ ਫਿਲਟਰ ਪੂਰੀ ਕਰਸਾਹ ਦੇ ਵਿੱਚ ਘੱਟੋ ਘੱਟ ਤਿੰਨ ਫਿਲਟਰ, ਇਹ ਸਪੰਨ ਫਿਲਟਰ ਜ਼ਰੂਰ ਬਦਲਦੇ ਰਹੋ ਜੀ, ਤਾਂ ਕਿ ਤੁਹਾਨੂੰ ਆਰਓ ਦਾ ਵਧੀਆ ਪਾਣੀ ਮਿਲ ਸਕੇ। ਤੇ ਦਿਖਾਉਣਾ ਤੁਹਾਨੂੰ ਸਪੰਨ ਫਿਲਟਰ। ਤੇ ਸਪੰਨ ਵੀ ਪਹਿਲਾਂ ਗੰਦੀ ਸਪੰਨ ਕੱਢੀ ਤੀ ਤੇ ਹੁਣ ਆਪਾਂ ਸਾਫ ਸਪੰਨ ਫਿਲਟਰ ਪਾਵਾਂਗੇ। ਆਜੋ ਵੀ ਸਾਥੀਓ। ਲੈ ਵੀ ਸਾਥੀਓ, ਜੋ ਕਿ ਤੁਹਾਡੇ ਰਸੋਈ ਦੇ ਵਿੱਚ ਭਾਂਡੇ ਮਾਂਜਣ ਵਾਲਾ, ਭਾਂਡੇ ਨੂੰ ਸਾਫ਼ ਕਰਨ ਵਾਲਾ ਸਰਫ ਹੁੰਦਾ ਨਾ, ਉਹਦੇ ਨਾਲ ਤੁਸੀਂ ਇਹਨੂੰ ਚੰਗੀ ਤਰ੍ਹਾਂ ਵਿੱਚੋਂ ਸਾਫ਼ ਕਰ ਸਕਦੇ ਹੋ। ਆਪਾਂ ਸਾਫ਼ ਕਰ ਰਹੇ ਹਾਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤੇ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਤੁਹਾਡੀ ਲਾਈਕ ਸ਼ੇਅਰ ਦੇ ਨਾਲ ਸਾਨੂੰ ਹੌਸਲਾ ਮਿਲਦਾ ਤਾਂ ਤੁਹਾਨੂੰ ਹੋਰ ਵੀ ਵਧੀਆ ਵਧੀਆ ਵੀਡੀਓ ਆਪਾਂ ਦਿਖਾਉਂਦੇ ਰਹੀਏ। ਵਧੀਆ ਵਧੀਆ ਕਿਸ ਤਰ੍ਹਾਂ ਦੇ ਬਲੌਗ ਆਪਾਂ ਪਾਉਂਦੇ ਰਹੀਏ, ਇਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਆਪਾਂ ਨੂੰ ਜਾਣਕਾਰੀ ਦਿੰਦੇ ਰਿਹਾ ਕਰੋ। ਜਿਹੇ ਜਿਹੇ ਅੱਜ ਕੱਲ੍ਹ ਦੇ ਬਲੌਗ ਬਲੌਗਿੰਗ ਆਪਾਂ ਤਾਂ ਪੇਂਡੂ ਪਿੰਡਾਂ ਵਾਲੀ ਬਲੌਗਿੰਗ ਕਰਦੇ ਰਹਿੰਦੇ ਹਾਂ। ਤੇ ਇਹ ਸਪੰਨ ਫਿਲਟਰ ਇਸ ਤਰ੍ਹਾਂ ਤੁਸੀਂ ਸਾਫ਼ ਕਰ ਸਕਦੇ ਹੋ ਤੇ ਇਹਨੂੰ ਵਧੀਆ ਤਰੀਕੇ ਨਾਲ ਬੁੜੀ ਦੇ ਭਾਂਡੇ, ਜਿਵੇਂ ਬੁੜੀ ਆਪਣੇ ਭਾਂਡਿਆਂ ਨੂੰ ਰਸੋਈ ਦੇ ਵਿੱਚ ਮਾਂਜਦੀ ਹੈ, ਚੰਗੀ ਤਰ੍ਹਾਂ ਇਹਨੂੰ ਤੁਸੀਂ ਆਪਣੇ ਹੱਥਾਂ ਨਾਲ ਸਾਫ਼ ਕਰ ਲੈਣਾ, ਚਿੱਟਾ ਚਿੱਟਾ।
ਚਿੱਟਾ ਚਿੱਟਾ ਅੰਡੇ ਵਰਗਾ ਕਰਤਾ ਤੇ ਆਪਾਂ ਹੁਣ ਪੂਰੀ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਕੇ ਆਪਾਂ ਸਪੰਨ ਫਿਲਟਰ ਕੱਢਾਂਗੇ। ਹੁਣ ਦੇਸੀ ਜੁਗਾੜ ਨਾਲ ਇਹਨੂੰ ਪਾੜ ਲਿਆ ਆਪਾਂ ਨੇ ਤੇ ਇਸ ਤਰ੍ਹਾਂ ਦਾ ਸਪੰਨ ਫਿਲਟਰ ਇਹਦੇ ਵਿੱਚ ਪਾਈਦਾ ਵੀਰੇ ਸਾਥੀਓ, ਕਿਉਂਕਿ ਜਿਹੜਾ ਪਹਿਲਾਂ ਤੁਸੀਂ ਫਿਲਟਰ ਦੇਖਿਆ ਸੀ ਬਹੁਤ ਹੀ ਗੰਦਾ। ਟੈਂਕੀਆਂ ਦੇ ਵਿੱਚ ਜਦੋਂ ਆਪਾਂ ਸਵੇਰੇ ਮੋਟਰ ਚਲਾਉਂਦੇ ਹਾਂ ਤਾਂ ਉੱਧਰੋਂ ਆਰ ਓ ਦੀ ਟੈਂਕੀ ਦੇ ਵਿੱਚੋਂ ਪਾਣੀ ਭਰ ਲੈਂਦੇ ਹਾਂ ਤਾਂ ਆਰ ਓ ਚੱਲਦਾ ਹੈ। ਟੈਂਕੀ ਦੇ ਵਿੱਚ ਜੋ ਮੋਟਰ ਚੱਲਦੀ ਹੈ ਉਹਨੂੰ ਉਬਾਲਾ ਆਉਂਦਾ ਪਾਣੀ ਨੂੰ, ਉਬਾਲੇ ਨਾਲ ਪਾਣੀ ਦੇ ਨਾਲ ਜੋ ਰੇਤਾ ਟੈਂਕੀ ਦੇ ਵਿੱਚ ਮੋਟਰਾਂ ਦਾ ਰੇਤਾ ਹੁੰਦਾ ਹੈ ਉਹ ਟੂਟੀਆਂ ਦੇ ਵਿੱਚ ਆ ਕੇ ਆਰ ਓ ਦੇ ਵਿੱਚ ਇਹ ਸਪੰਨ ਫਿਲਟਰ ਦੇ ਵਿੱਚ ਫਸ ਜਾਂਦਾ ਹੈ। ਇਸ ਕਰਕੇ ਦੋ ਤਿੰਨ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਜਦੋਂ ਵੀ ਮੋਟਰ ਚਲਾਉਂਦੇ ਹੋ ਤਾਂ ਆਰ ਓ ਆਪਣਾ ਜ਼ਰੂਰ ਬੰਦ ਹੋਣਾ ਚਾਹੀਦਾ ਹੈ, ਤਾਂ ਕਿ ਜਦੋਂ ਟੈਂਕੀ ਦਾ ਪਾਣੀ ਸ਼ਾਂਤ ਹੋ ਜੇ ਉਦੋਂ ਤੁਸੀਂ ਆਰ ਓ ਦੀ ਸੁੱਚ ਦੱਬ ਕੇ ਆਰ ਓ ਦੇ ਵਿੱਚੋਂ ਬਿਨਾਂ ਟੀ ਡੀ ਐਸ ਰਹਿਤ ਪਾਣੀ ਕੱਢ ਸਕਦੇ ਹੋ। ਆ ਜਾਓ ਆਪਾਂ ਸਪੰਨ ਫਿਲਟਰ ਕਰਦੇ ਹਾਂ। ਉਸ ਤੋਂ ਬਾਅਦ ਕੱਸਣ ਤੋਂ ਪਹਿਲਾਂ ਤੁਸੀਂ ਨੇ ਇੱਕ ਗੱਲ ਦਾ ਹੋਰ ਧਿਆਨ ਰੱਖਣਾ, ਜੋ ਕਿ ਇਹਦਾ ਸਪੰਨ ਫਿਲਟਰ ਵਾਲਾ ਇਹ ਜੁਗਾੜ ਜਿਹਾ ਹੈ, ਉਹਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰ ਲਿਆ ਕਰੋ। ਆਰ ਓ ਦੀ ਜਿੰਨਾ ਤੁਸੀਂ ਸਫਾਈ ਰੱਖੋਗੇ ਉਨੀ ਵੱਧ ਟਾਈਮ ਇਹ ਤੁਹਾਡੇ ਕੋਲੇ ਚੱਲੂਗਾ, ਉਨੀ ਵਧੀਆ ਤੁਸੀਂ ਇਹ ਤੋਂ ਪਾਣੀ ਲੈ ਸਕਦੇ ਹੋ। ਆ ਲੈ ਵੀ ਸਾਥੀਓ, ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾ ਕੇ ਆਰ ਓ ਤਾਂ ਫਿਲਟਰ ਤਾਂ ਚੱਕ ਜਾਂਦਾ। ਇਹ ਹਿਸਾਬ ਦੇ ਨਾਲ ਇਹਨੂੰ ਐਵੇਂ
ਇਹ ਪਿੰਡ ਦਾ ਕੱਲ ਪਿੰਡ ਚ ਬਣਾਈ ਸੀ ਬਹੁਤ ਕਹਿੰਦੇ ਬਣਾਈ ਨੇ ਪਿੰਡ ਦਾ ਮਤਲਬ ਕੀਤੀ ਫਿਰ।
ਹੈ ਜੀ। ਉਹ ਸਾਰੇ ਬਣਾਉਂਦੇ ਤੇ ਆਪੋ ਆਪਦੀਆਂ।
ਅੱਛਾ, ਪਾਰਟੀਆਂ ਵਾਲੇ।
ਪਾਰਟੀਆਂ ਵਾਲੇ।
ਹਾਂ।
ਇਹਦਾ ਪਾਰਟੀ ਦਾ ਉਹ ਖਤਮ ਹੀ ਹੋ ਗਿਆ ਕੰਮ, ਜਿਹੜੀ ਕਾਂਗਰਸ ਦਾ ਤਾਂ ਅੱਜ ਬੋਲਣ ਲੱਗੇ ਟੀਵੀ।
ਹੋਰ ਇਹਦਾ ਖਾਸਾ।
ਭਗਵੰਤ ਮਾਨ ਕੰਨੀ ਕਰ ਲੱਗ ਰਿਹਾ ਜਿੰਦੇ ਲਾ ਦੋ ਭੱਜਣਗੇ, ਆਹ ਕਹਿਣ ਲੱਗਾ ਟੀਵੀ ਤੇ ਅੱਜ।
ਆਹ ਮੈਂ ਮੈਂ ਦੇਖੀ ਦੀ ਤਰੱਕੀ ਜੀ ਡਿਬੇਟ ਇਹਨਾਂ ਦੀ।
ਮੈਂ ਹੁਣ ਲਾਇਆ ਸੀ। ਹਾਂ, ਭੈਣ ਜਦੋਂ ਮੈਂ ਆਇਆ ਕਹਾਂ ਇਹ ਖਤਮ ਹੋ ਗਿਆ ਪਾਰਟੀਆਂ।
ਬਾਵਾ ਲੱਗਾ ਨੇ ਉਹ।
ਬਾਦਲ ਕਹਿੰਦੇ ਪੁੱਛਦੇ ਨਹੀਂ ਕੋਈ, ਉਹਦੇ ਹਾਰੇ ਕੱਢਦੇ ਛੇਤੀ ਭਾਰਤੀ ਜਨਤਾ ਪਾਰਟੀ ਜਾਣ ਨੂੰ। ਇਹਨਾਂ ਨੂੰ ਇੱਕ ਸੀਟ ਦੀ ਬਚਾਉਣੀ ਔਖੀ ਹੋ ਰਹੀ ਹੈ ਬਾਦਲ ਕਹਿੰਦੇ।
Punjab 'ਚ ਤਾਂ ਨਹੀਂ ਇਹਨਾਂ ਦਾ, ਦੋਵਾਂ ਦੀ ਨਹੀਂ ਹੈਗਾ ਜੀ Punjab 'ਚ ਤਾਂ।
ਇਹ ਬੀਜੇਪੀ ਆ ਜੂਗੀ ਬਸ, ਆ ਜੇ ਹੁਣ ਤਾਂ ਐਤਕੀ ਤਾਂ ਇਹ ਕਰੂਗਾ, ਚੱਲ ਬਹੁਮਤ ਹੈ, ਹੁਣ ਬੀਜੇਪੀ ਆ ਜੂਗੀ ਬਸ।
ਉਹ ਪਾਰਟੀ ਨਹੀਂ ਰਹੀ ਜੀ ਕੋਈ।
ਰਹੀ ਨਹੀਂ, ਖਤਮ।
ਜਦੋਂ ਵੀ ਤੁਸੀਂ ਸਪੰਨ ਫਿਲਟਰ ਕੱਸਤਾ ਤਾਂ ਆਹ ਪਾਈਪ ਤੁਹਾਡੀ ਕੱਢ ਦੇਣੀ ਚਾਹੀਦੀ ਹੈ ਤਾਂ ਕਿ ਜਿਹੜੀ ਇਹਦੀ ਹਵਾ ਹੈ ਇਹਦੇ ਵਿੱਚੋਂ ਪਾਸ ਹੋ ਜੇ। ਜਦੋਂ ਹਵਾ ਪਾਸ ਹੋ ਗਈ, ਇਹ ਫੁੱਲ ਪ੍ਰੈਸ਼ਰ ਨਾਲ ਪਾਣੀ ਬਾਹਰ ਆਉਣ ਲੱਗ ਗਿਆ ਤੇ ਤੁਸੀਂ ਹੁਣ ਇਹ ਤੋਂ ਬਾਅਦ ਇਹ 'ਤੇ ਪਾਈਪ ਚਾੜ ਸਕਦੇ ਹੋ। ਪਾਈਪ ਚਾੜ ਕੇ ਫਿਰ ਇਹਨੂੰ ਚੰਗੀ ਤਰ੍ਹਾਂ ਤੁਸੀਂ ਸੁੱਕੇ ਕੱਪੜੇ ਨਾਲ ਸਾਫ਼ ਕਰਕੇ ਇਹਦੀ ਲੀਕਿੰਗ ਵਗੈਰਾ ਚੈੱਕ ਕਰ ਸਕਦੇ ਹੋ। ਇਹ ਫਿਲਹਾਲ ਆਪਾਂ ਚੈੱਕ ਕਰਿਆ, ਕਿਸੇ ਵੀ ਪਾਸੇ ਲੀਕ ਨਹੀਂ ਹੈਗਾ। ਇਹਦੀ ਸਾਰਿਆਂ ਨੂੰ ਵੱਡੀ ਪ੍ਰੋਬਲਮ ਹੈ ਵੀ ਜੇ ਇਹ ਲੀਕਿੰਗ ਹੋਣ ਲੱਗ ਗਿਆ, ਇਹਨੂੰ ਬੰਦ ਕਰਨਾ ਬਹੁਤ ਹੀ ਭੈੜਾ ਕੰਮ ਹੋ ਜਾਂਦਾ ਹੈ, ਬਹੁਤ ਹੀ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਬਹੁਤ ਹੀ ਵੀ ਠੰਡੇ ਸੁਭਾਅ ਨਾਲ ਇਹ ਮਨ ਨੂੰ ਸ਼ਾਂਤ ਰੱਖ ਕੇ ਫਿਰ ਇਹ ਇਹਦੀ ਲੀਕਿੰਗ ਬੰਦ ਕਰਨੀ ਪੈਂਦੀ ਹੈ, ਕਿਉਂਕਿ ਪਹਿਲਾਂ ਇਹਨਾਂ 'ਚ ਪ੍ਰੋਬਲਮ ਆਉਂਦੀ ਸੀ, ਜਿਹੜੀ ਇਹਨਾਂ ਦੀਆਂ ਚੂੜੀਆਂ ਦੀਆਂ ਉਹ ਘੱਟ ਵੱਧ ਤੀਆਂ। ਜਦੋਂ ਕੇਰਾ ਲੀਕਿੰਗ ਹੋ ਗਿਆ, ਸੈਟਿੰਗ ਨਹੀਂ ਬਣਦੀ ਤੀ। ਜਦੋਂ ਹੁਣ ਜੋ ਵੀ ਕੰਪਨੀ ਇਹਨਾਂ ਨੂੰ ਭੇਜ ਰਹੀ ਹੈ, ਵਧੀਆ ਦੀ ਸੈਟਿੰਗ ਕਰਕੇ ਪੂਰੇ ਤਜਰਬੇ ਨਾਲ ਇਹਨਾਂ ਨੂੰ ਭੇਜ ਰਹੀ ਹੈ ਤਾਂ ਕਿ ਇਹ ਨਾਲ ਦੀ ਨਾਲ ਬਹੁਤ ਘੱਟ ਲੀਕਿੰਗ ਹੋਣ ਦੇ ਚਾਂਸ ਨੇ ਜੀ। ਲੈ ਵੀ ਸਾਥੀਓ, ਇਹਦਾ ਟੀ ਡੀ ਐਸ ਕਰਾਂਗੇ ਚੈੱਕ ਆਪਾਂ। ਤੁਸੀਂ ਦੇਖ ਰਹੇ ਹੋ ਜਮਾ ਟੀ ਡੀ ਐਸ ਕਿੰਨਾ ਆਉਂਦਾ ਹੈ। ਲਿਆ ਲਿਆ ਇਹਦਾ ਟੀ ਡੀ ਐਸ ਹੈ ਸੋਲਾਂ, ਠੀਕ ਹੈ, ਕੁੱਲ ਸੋਲਾਂ ਸੋਲਾਂ ਟੀ ਡੀ ਐਸ ਹੈ। ਤੇ ਆਪਾਂ ਮੋਟਰ ਦਾ ਦਿਖਾਉਂਦੇ ਹਾਂ ਤੁਹਾਨੂੰ, ਮੋਟਰ ਦਾ ਪਾਣੀ ਆਉਂਦਾ।
ਹੂੰ।
ਚਲੋ ਮੋਟਰ ਦਾ ਟੀ ਡੀ ਐਸ ਚੈੱਕ ਕਰਦੇ ਹਾਂ ਆਪਾਂ। ਮੋਟਰ 'ਚ ਕਿੰਨਾ ਟੀ ਡੀ ਐਸ ਹੈ? ਅੱਠ ਸੌ, ਸੱਤ ਸੌ ਨੜਿਨਵੇਂ, ਅਠਾਨਵੇਂ, ਬਸ ਅੱਠ ਸੌ। ਜਿਹੜਾ ਆਰਓ ਕੱਢਦਾ ਬਾਰੇ ਉਹ ਫਿਰ ਕਿਆ ਮਤਲਬ ਜਿਹੜਾ ਆਰਓ ਬਾਰੇ ਕੱਢਦਾ ਪਾਣੀ।
ਨੌ ਸੌ ਬਵੰਜਾ, ਨੌ ਸੌ ਇਕਵੰਜਾ ਬਵੰਜਾ। ਟੂਟੀ ਦਾ ਪਾਣੀ ਆਉਂਦਾ ਕਿਤੇ, ਮੋਟਰ ਦਾ ਨਹੀਂ ਹੈਗਾ। ਠੀਕ ਹੈ, ਤਾਂ ਇੰਨਾ ਵਧੀਆ ਵਧੀਆ ਪਾਣੀ ਹੈ।
ਮੋਟਰ ਤਾਂ ਖੜੀ ਹੈ।
ਠੀਕ ਹੈ ਜੀ, ਓਕੇ। ਲੈ ਵੀ ਸਾਥੀ ਪਿਆਰਿਓ, ਜੇ ਤੁਹਾਨੂੰ ਸਾਡੀਆਂ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ, ਆਪਣੀ ਕਮੈਂਟਾਂ ਰਾਹੀਂ ਜਰੂਰ ਸਾਨੂੰ ਦੱਸਦੇ ਰਹੋ ਜੀ। ਅਤੇ ਆਪਣੇ ਚੈਨਲ ਨੂੰ ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਉਹ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਜਰੂਰ ਲਾਈਕ ਸ਼ੇਅਰ ਕਰਦੇ ਰਿਹਾ ਕਰੋ, ਤਾਂ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਧੀਆ ਵਧੀਆ ਵੀਡੀਓ ਆਪਾਂ ਦਿਖਾਉਂਦੇ ਰਹੀਏ ਜੀ। ਤੁਹਾਡਾ ਆਪਣਾ ਚੈਨਲ Jaggi Motovlog YouTube ਜੀ।
ਆਇਆ ਵੀ ਕਿੱਧਰ ਆਇਆ? ਆ ਜਾ ਹਰੀ, ਉਧਰ ਆ ਜਾ ਬੇਬੇ ਕੋਲੇ।
ਆਇਆ ਪੁੱਤ, ਆਇਆ।
ਜਾਦੀ ਜਾ ਤੂੰ
ਆ ਵੀ ਬਹੁਤ ਬਹੁਤ ਵਧਾਈਆਂ ਜੀ। ਆਇਆ ਪਰ ਗੱਡੀ ਆਇਆ। ਸੀਟ ਮੂਹਰੇ ਆ, ਮਗਰ ਨਹੀਂ। ਲੈ ਮਾਤਾ, ਬਹੁਤ ਬਹੁਤ ਵਧਾਈ ਤੱਕ ਤੂੰ ਮਾਲਕ ਤੂੰ ਅੱਜ, ਠੀਕ ਹੈ? ਇਹ ਤੇਰੀਆਂ ਦੁਆਵਾਂ ਨੇ, ਸਾਡੀ ਕਿੱਥੇ ਕਾਰ ਦੀ ਵੀ ਅਸੀਂ ਗੱਡੀਆਂ 'ਚ ਬਹਿ ਜਾਂਦੇ ਅੱਜ। ਹੈ ਵਧੀਆ ਖੁਸ਼ ਹੈ ਮੈਂ ਪਸੰਦ ਹੈ। ਇਹ ਤੇਰੀਆਂ ਦੁਆਵਾਂ ਨੇ, ਇਹ ਸਾਡੀ ਸਾਡੀ ਖਾਸੀਅਤ ਆਦਤ ਹੈ ਨਹੀਂ ਦੀ ਇਹ ਚੱਕਰ ਬਹਿਣ ਦੇ। ਨਾ ਨਾ ਪਤਾ ਨਹੀਂ।
ਬਾਈ ਬਾਈ ਬਾਈ। ਨਮਸਕਾਰ ਵੀ ਦੋਸਤੋ, ਲੈ ਵੀ ਸਾਥੀਓ, ਅੱਜ ਦਾ ਬਲੌਗ ਆਪਾਂ ਬਹੁਤ ਹੀ ਵਧੀਆ ਬਣਾਉਣ ਜਾ ਰਹੇ ਹਾਂ, ਜੋ ਕਿ ਅੱਜ ਆਪਣੇ ਡੇਰੇ ਦੇ ਵਿੱਚ ਸਮੂਹ ਪੰਡਤ ਭਾਈਚਾਰੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ। ਉਹ ਕਿਸ ਤਰ੍ਹਾਂ ਦੀ ਮੀਟਿੰਗ ਕੀਤੀ ਜਾ ਰਹੀ ਹੈ, ਕਿਸ ਵਿਸ਼ੇ ਤੇ ਮੀਟਿੰਗ ਕੀਤੀ ਜਾ ਰਹੀ ਹੈ, ਉਹਦੀ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਤੇ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰਦਿਆ ਕਰੋ ਜੀ। ਆਜੋ ਵੀ ਸਾਥੀਓ।
ਨਾਲੇ ਯਾਰ ਜਿਹਦਾ ਮੇਰਾ ਪ੍ਰੋਗਰਾਮ ਮੈਂ ਕਹਾਂ ਵੀ ਕਿਉਂ ਲੈ ਆ ਸੱਟ ਬੈਠੀ ਹੈ।
ਟਿਕਾਉਣ ਵਾਲਾ ਤਾਂ ਲੱਖ ਰੁਪਏ ਲਊਗਾ। ਟਿਕਾਉਣ ਵਾਲਾ ਤਾਂ ਲੱਖ ਰੁਪਏ ਲਊਗਾ ਜਿਹੜਾ ਤੁਹਾਨੂੰ ਟਿਕਾਊਗਾ।
ਉਹ ਕਾਹਨੂੰ ਪਹਿਲਾਂ ਟਿਕਾਉ, ਪਹਿਲਾਂ ਵਾਲੇ ਕਿਹੜੇ ਭਜਾਉਂਦੇ ਸੀ, ਪਹਿਲਾਂ ਵਾਲੇ ਵੀ ਤਾਂ ਸਾਰੇ ਜਿਹੜੇ ਆਪਣੇ ਆ ਕੇ ਗਏ ਨੇ ਹੁਣ ਤੱਕ ਸਾਰੀ ਵਧੀਆ ਕਰਕੇ ਗਏ ਨੇ, ਕਰ ਕਰਾ ਕੇ ਮਾੜਾ ਨਹੀਂ ਕਹਿੰਦਾ
ਸ਼ਾਸਤਰੀ ਕਰੀ ਹੁੰਦੀ ਹੈ, ਜ਼ੋਰ ਤਾਂ ਸਾਰੀ ਲਾਉਂਦੇ ਨੇ।
ਨਵਾਂ ਬੰਦਾ ਨਾਲ ਤਾਂ ਨਹੀਂ ਲੋੜ ਹੈ ਸਾਰਾ ਕੋਈ।
ਪਿੰਡ ਦੇ ਆ ਚੱਲ।
ਅੱਛਾ, ਨਾਲੇ
ਆ ਹੁਣੇ
ਫੜਾ ਦੂ ਯਾਰ।
ਮੈਂ ਭਾਈ ਨੂੰ ਨਹੀਂ
ਲੋੜ ਹੀ ਨਹੀਂ।
ਹਾਂ ਮਹਿੰਗਾ ਮਹਿੰਗਾ ਦਾ ਚੱਲ ਪੰਜ ਚਾਰ ਵੱਧ ਹੋਊਗਾ ਘੱਟ ਹੋਇਆ। ਐ ਨਾ ਕਹਿਣਾ ਵੀ ਬਹਿ ਜਾ ਯਾਰ ਬਹਿ ਜਾ, ਆਹ ਹੀ ਨਾ ਹੋਵੇ ਗੱਲ।
ਬੱਟ ਨੂੰ ਚੱਕਿਆ ਨਹੀਂ ਦੋ ਕੱਲ ਬਈਆ ਲਾ ਕੇ ਆਉਂਦਾ ਉਹ ਮੋਜੀ ਨੇ ਕਿਹਾ
ਬਾਟੂ ਬਾਟੂ
ਆ ਗਿਆ ਜੀ ਵਧੀਆ।
ਬੂਟਾ ਬੈਨ ਤੇ ਯਾਰ
ਬਾਟੂ ਵੀ ਮਾਰ ਦੇ ਇਸ ਕੋਲ ਨੰਬਰ ਹੈਗਾ।
ਬੂਟਾ ਬੈਨ ਤੇ ਯਾਰ ਮੋਜੀ ਕਹਿ ਕੇ ਤਾਂ ਆਇਆ।
ਦੂਸਰੇ ਨੰਬਰ ਤੇ ਜਿਹੜੀ ਤੈਂ ਗੱਲ ਕਰੀ ਹੈ, ਇਹਦੇ ਵਿੱਚ ਸਾਰੀ ਪਿੰਡ ਦੀ ਸ਼ਮੂਲੀਅਤ ਆ ਗਈ। ਇਹ ਸਾਰਾ ਪਿੰਡ ਹੀ ਹੈ, ਕਿਉਂਕਿ ਪੰਡਤ ਭਾਈਚਾਰਾ ਕਰਾਉਂਦਾ ਸਪਤਾਹ ਹੈ, ਉਹ ਦੂਜੇ ਪਾਸੇ ਖੰਡ ਪਾਠ ਕਰਾ ਲੈਂਦੇ ਨੇ, ਆਪਾਂ ਮਤਲਬ ਸਪਤਾਹ ਕਰਾ ਲੈਂਦੇ ਆ। ਇਹਦੇ ਵਿੱਚ ਸ਼ਮੂਲੀਅਤ ਇਹ ਹੈ ਵੀ ਸਾਰੇ ਪਰਿਵਾਰਾਂ ਦੀ, ਸਾਰੇ ਬ੍ਰਾਹਮਣਾਂ ਵਿੱਚ ਜੱਟ ਜ਼ਿਮੀਂਦਾਰ ਕੁਝ ਵੀ ਆ ਗਿਆ। ਇਹ ਸਪਤਾਹ ਵੀ ਉਹੀ ਚੀਜ਼ ਹੈ, ਖੰਡ ਪਾਠ ਵੀ ਉਹੀ ਚੀਜ਼ ਕਹਿੰਦਾ।
ਗੱਲ ਤਾਂ ਇੱਕ ਹੀ ਹੈ ਬਸ, ਗੱਲ ਤਾਂ ਇਹ ਹੈ ਵੀ ਜਿਵੇਂ ਹੁਣ ਅੱਡੋ ਅੱਡੀ ਨੂੰ ਤਾਂ ਕਹਿੰਦੇ ਨੇ ਇੱਕ ਹੈ।
ਅੱਛਾ, ਦੂਸਰੇ ਨੰਬਰ ਤੇ ਦੂਸਰੇ ਨੰਬਰ ਤੇ ਇਹ ਗੱਲ ਅਗਲੀ ਆਈ ਵਾਰੀ ਆਪਾਂ ਮਤਲਬ ਸਪਤਾਹ ਕਰਾਉਣੇ ਕਰਾਉਣਾ ਚਾਹੀਦਾ, ਉਹਦੇ ਵਿੱਚੋਂ ਸਿੱਖਿਆ ਕੀ ਲੈ ਕੇ ਜਾਂਦੇ?
ਬਣਾ ਰੱਖੀ ਨੇ ਅੱਡੋ ਅੱਡੀ।
ਮੇਰੇ ਖਿਆਲ 'ਚ ਕੋਈ ਲੱਗਦਾ ਨਹੀਂ, ਮੈਨੂੰ ਨਹੀਂ ਲੱਗਦਾ। ਉਹੀ ਦੁਆਇਤ ਭਾਵ, ਉਹੀ ਬੇਇਨਸਾਫੀਆਂ, ਉਹੀ ਗੜਬੜਾਂ, ਉਹੀ ਛੜਬੜਾਂ, ਕੋਈ ਸੋਲੂਸ਼ਨ ਕੋਈ ਕ੍ਰਿਸ਼ਨ ਪੰਡਤ ਵੀ ਨਿਕਲਦਾ ਦਿਖਿਆ?
ਸਤਰੀ ਤਾਂ ਕੋਈ ਵੀ ਨਹੀਂ ਮਾੜਾ।
ਫਿਰ ਗੁਲਰੀਆਂ ਵਾਲੇ ਲਿਆਓ।
ਹਾਂ, ਆਪਣੇ ਪ੍ਰੋਗਰਾਮ ਦੇ ਸਾਰੇ ਦੇ ਕੁੰਡੀਆਂ ਵਾਲੇ ਨਹੀਂ ਆਉਂਦਾ।
ਜਦੋਂ ਮਾੜੀ ਨਹੀਂ ਫਿਰ ਜਿਹੜਾ ਮਰਜ਼ੀ ਲਿਆਓ।
ਨਹੀਂ ਵੀਰਾ ਬੰਦ ਜੀ, ਜਦੋਂ ਆਪਾਂ ਆਪਣੇ ਘਰੇ ਪ੍ਰੋਗਰਾਮ ਕਰਦੇ ਉਦੋਂ ਉਦੋਂ ਆਪਾਂ ਘਰੋਂ ਗਾਲ ਕੱਢ ਕੇ ਵੀ।
ਵਧੀਆ ਨਾਲੇ ਰੇਟ ਘਰੇ ਪ੍ਰੋਗਰਾਮ ਕਰਦੇ ਉਦੋਂ ਤੱਕ ਆ ਹੈ
ਹਾਂ ਹਾਂ ਹੁਣ ਆ ਕੇ ਉੱਚਾ ਦੇਖਾਂਗੇ
ਉਹ ਤਾਂ ਨੇੜੇ ਦਾ ਨੇੜੇ ਦਾ ਕਰਕੇ ਆਪਾਂ ਨੂੰ ਇਹ ਲੱਗਦਾ ਮਾੜਾ।
ਨਹੀਂ ਫਿਰ ਉਹੀ ਗੱਲ ਆਉਂਦੀ ਹੈ, ਜਦੋਂ ਆਪਾਂ ਆਪਣੇ ਘਰੇ ਬੁਲਾਉਂਦੇ ਆ, ਮੇਰੇ ਜਦੋਂ ਆਪਣੇ ਕੋਈ ਮਰਗਤ ਹੁੰਦੀ ਹੈ, ਆਪਾਂ ਉਦੋਂ ਉਦੋਂ ਕੁੰਡਰੀਆਂ ਵਾਲੀ ਨਹੀਂ ਆਉਂਦਾ ਆਪਣੇ ਸਾਰੇ ਦੇ।
ਹਾਂ
ਆਪਾਂ ਆਪਾਂ ਕਹਿੰਦਾ ਨਹੀਂ ਬੁਲਾ।
ਫਿਰ ਕੁੱਲਰੀਆਂ ਵਾਲਾ ਬੁਲਾ ਲਓ।
ਜਿਹੜਾ ਗੱਲ ਕਰਦੇ ਹੋ ਉਦੋਂ ਉਦੋਂ ਵੀ ਤਾਂ ਉਦੋਂ ਵੀ ਤਾਂ ਜਿਹੜਾ ਦੋ ਦੋ ਬੰਦਾ ਪਾਟ ਤੇ ਬਹਿੰਦਾ ਹੈ, ਉਦੋਂ ਨਹੀਂ ਖੜਾਉਂਦਾ ਉਹ।
ਇਹ ਕੀ ਕੀ ਮੈਂ ਤਾਂ ਕਹਿੰਦਾ ਯਾਰ ਕੱਲਾ ਕੱਲਾ ਘਰ ਇੱਕ ਦਿਨ ਆਪਾਂ ਬੁਲਾਓ ਸਾਰੇ ਜਾਣੇ, ਸੱਸ ਸੱਸ ਦਿਨ ਇੱਕ ਉਹ, ਇੱਕ ਦਿਨ ਉਹ, ਚਾਰ ਚਾਰ ਮਿਲ ਕੇ ਸਾਰੇ ਜਣੇ ਆਪੋ ਆਪਣੀ ਘੋੜਾ ਭਜਾਈ ਚੱਲੋ। ਮੈਨੂੰ ਤਾਂ ਲੱਗਦਾ ਸਾਰੇ ਤੋਂ ਵਧੀਆ ਯਾਰ, ਆਪਾਂ ਕਿਹੜਾ ਸਪਤਾਹ ਜਾਣਦੇ ਨੇ।
ਇਹ ਲਾ ਲਓ ਉਹ ਕਿਹੜਾ ਜਿਵੇਂ ਸਿੱਖ ਨਾਲ ਲਾਉਂਦੇ ਨੇ।
ਸਕਲੰਪ ਆਖਰੀ ਆਖਰੀ ਟਾਈਮ ਤੇ ਇੱਕ ਦਿਨ ਵੱਡਾ ਪੰਡਤ ਬੁਲਾ ਲਓ, ਸਕਲੰਪ ਜੱਜ ਕੇ ਕਰ ਦੋ। ਮੈਨੂੰ ਤਾਂ ਲੱਗਦਾ।
ਆਪਣੇ ਲੜਾਈ ਦੀਆਂ ਗੱਲਾਂ ਦਸ ਬੰਦੇ ਜਾਣਗੀਆਂ ਘੱਟੋ ਘੱਟ।
ਹੁਣ
ਅੱਜ ਤੁਸੀਂ ਕੰਟੈਕਟ ਬਣਾ ਲਓ, ਤੜਕੇ ਨੂੰ ਮੀਟਿੰਗ ਰੱਖੀਏ, ਤੜਕੇ ਨੌ ਦਸ ਦੋ ਵਜੇ ਆਪਾਂ ਨੂੰ ਆ ਬੰਦਾ ਮਿਲਦਾ ਭਾਈ ਗੱਲ ਨੂੰ।
ਨਹੀਂ, ਇਹ ਤਾਂ ਫਾਈਨਲ ਹੈ, ਪੈਸੇ ਦਾ ਫਾਈਨਲ ਕਰ ਲਓ ਅੱਜ ਯਾਰ ਮੀਟਿੰਗ ਦਾ, ਇਹਦਾ ਪੰਡਤ ਦਾ ਤੜਕੇ ਕਰ ਲਾਂਗੇ।
ਤੜਕੇ ਨਹੀਂ ਹੁੰਦਾ ਵੰਡ ਜੀ, ਪਹਿਲਾਂ ਪੰਡਤ ਪਤਾ ਕਰ ਲਓ।
ਮੀਟਿੰਗ ਦੇ ਤੜਕੇ
ਇਹ ਆਪਾਂ ਪਾਵਾਂਗੇ ਉਸ ਹਿਸਾਬ ਨਾਲ।
ਪੰਡਤ ਤਾਂ ਮਿਲੇ ਜਾਣਾ ਹੈ, ਪੰਜ ਚਾਰ ਹਜ਼ਾਰ ਦਾ ਫਰਕ ਪਊਗਾ।
ਤੇ ਚਾਚਾ ਉਹੀ ਗੱਲ ਕਰਦਾ ਨਾ, ਫਿਰ ਬਜਟ ਵੀ ਆਪਾਂ ਨੂੰ ਉਸ ਹਿਸਾਬ ਨਾਲ ਬਣਾਉਣਾ
ਨਹੀਂ, ਬਜਟ ਤਾਂ ਤੂੰ ਬਣਾ ਹੀ ਲੈ, ਚਾਲੀ ਹਜ਼ਾਰ ਦਾ ਕਰ ਯਾਰ, ਉਹ ਤਾਂ ਪੰਡਤ ਚਾਲੀ ਦਾ ਲਿਆਵਾਂਗੇ, ਬੁੱਕੀ ਗੱਲ ਚਾਲੀ ਬਿਆਲੀ ਤੋਂ ਵੱਧ ਲਿਆਉਂਦੇ ਨਹੀਂ, ਚਾਲੀ ਦਾ।
ਉਹਦਾ ਪੰਜਾਹ ਸੱਠ ਵਾਲਾ ਨਾ ਲਾਓ ਨਾ।
ਹਾਂ, ਨਾ ਲਵਾਂਗੇ ਪੰਜਾਹ ਵਾਲਾ।
ਤੀਹ ਤੂੰ ਚ ਤਾਂ ਕੋਈ ਨਹੀਂ ਆਉਂਦਾ।
ਉਹ ਤਾਂ ਤੂੰ ਭੁੱਲ ਜਾ ਤੀਹ ਤੂੰ ਵਾਲਾ।